ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਪਾਵਨ ਸ਼ਬਦ ਜੋ ਆਪਾਂ ਨੇ ਵਿਚਾਰ ਅਧੀਨ ਲਿਆ ਹੈ, ਜਿਹਦੇ ਵਿਚਾਰ ਆਪਾਂ ਕਰਨੇ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਦੋ ਤੇ ਸੁਭਾਇਮਾਨ ਹੈ। ਸ਼ਬਦ ਦਾ ਕੇਂਦਰੀ ਭਾਵ ਹੈ ਆਵਣ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਸਤਿਗੁਰੂ ਸ਼ਬਦ ਦੇ ਕੇਂਦਰੀ ਭਾਵ ਵਿੱਚ ਫਰਮਾਨ ਕਰਦੇ ਨੇ, ਇਹ ਭਾਈ ਜਿਸ ਮਨੁੱਖ ਨੂੰ ਗੁਰੂ ਨੇ ਆਤਮਿਕ ਠੰਡ ਦੇਣ ਵਾਲਾ ਹਰਨਾਮ ਦੇ ਦਿੱਤਾ। ਅਸੀਂ ਬੜੀ ਵਾਰੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਅੰਦਰ ਪੜ੍ਹਿਆ ਹੈ ਕਿ ਕਲਯੁਗ ਜਿਹੜਾ ਹੈ, ਪੜ੍ਹਿਆ ਕਿ ਪਰਖ ਲਿਆ ਅਸੀਂ, ਸਾਨੂੰ ਸਾਰਿਆਂ ਨੂੰ ਸਮਝ ਹੈ, ਕਲ ਤਾਤੀ ਠੰਡਾ ਹਰ ਨਾਉ। ਕਲਯੁਗ ਦੇ ਝੱਖੜ ਚੋਲੇ ਬੜੇ ਤੱਤੇ ਨੇ, ਪਰਮੇਸ਼ਰ ਦਾ ਨਾਮ ਅਤ ਸੀਤਲ ਹੈ, ਇਹਦੇ ਵਿੱਚ ਬੜੀ ਵੱਡੀ ਠੰਡਕ ਹੈ। ਇਹ ਆਤਮਿਕ ਠੰਡ ਦਿੰਦਾ ਹੈ, ਆਤਮਿਕ ਆਨੰਦ ਦਿੰਦਾ ਹੈ, ਅੰਦਰ ਦੀ ਖੁਸ਼ੀ ਰੱਬ ਦਾ ਨਾਮ ਬਖਸ਼ਿਸ਼ ਕਰਦਾ ਹੈ। ਪਰ ਅਸੀਂ ਆਖਿਆ ਸੀ ਤੇ ਬੜੀ ਬਾਣੀ ਪੜ੍ਹੀ, ਅਸੀਂ ਤੇ ਬਾਣੀ ਨੂੰ ਬੜਾ ਗਾਇਆ, ਬਾਣੀ ਨੂੰ ਬੜਾ ਸੁਣਿਆ, ਬਾਣੀ ਦੀ ਬੜਾ ਬੜੀ ਆਰਾਧਨਾ ਕੀਤੀ, ਪਰ ਸਾਡੀ ਤੇ ਗੱਲ ਬਣੀ ਨਹੀਂ। ਸਾਹਿਬ ਆਖਿਆ ਗੱਲ ਨਾ ਬਣਨ ਦਾ ਕਾਰਨ ਸੀ ਤੇਰੇ ਅੰਦਰ ਪਾਕ ਬਾਣੀ ਟਿਕੀ ਨਹੀਂ, ਜੋ ਕੁਝ ਗੁਰੂ ਨੇ ਕਿਹਾ ਹੈ ਤੂੰ ਉਹਦੇ ਅਨੁਸਾਰ ਆਪਣਾ ਕਰਮ ਆਰੰਭ ਨਹੀਂ ਕੀਤਾ।
ਜੇ ਤੂੰ ਗੁਰੂ ਦੇ ਅਨੁਸਾਰੀ ਹੁੰਦਾ, ਗੁਰੂ ਦੇ ਅਨੁਸਾਰ ਆਪਣਾ ਕਰਮ ਆਰੰਭ ਕਰਦਾ, ਤੇ ਤੇਰੇ ਜੀਵਨ 'ਚ ਤੇਰੀ ਵੀ ਗੱਲ ਬਣ ਜਾਣੀ ਸੀ। ਤੇਰੇ ਤੇ ਵੀ ਤੇਰੇ ਮਾਲਕ ਨੇ, ਪਰਮੇਸ਼ਰ ਨੇ, ਰੱਬ ਨੇ ਤਰੁੱਠ ਪੈਣਾ ਸੀ। ਜਿਨ੍ਹਾਂ ਨੂੰ ਆਤਮਿਕ ਠੰਡ ਦੇਣ ਵਾਲਾ ਹਰਨਾਮ ਦਿੰਦਾ ਹੈ, ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਦੇ ਜਿਹੜੇ ਭਾਂਬੜ ਮੱਚ ਰਹੇ ਨੇ, ਉਹ ਸਮਾਪਤ ਹੋ ਜਾਂਦੇ ਹਨ। ਆਸਾ ਤੇ ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਦੇ ਜ਼ਿਹਨ ਵਿੱਚ ਮੱਚ ਰਹੇ ਨੇ। ਇਹ ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਇੰਨੀ ਪ੍ਰਬਲ ਹੋਈ ਕਿ ਭਰਾ ਭਰਾ ਦਾ ਕਾਤਲ ਬਣ ਗਿਆ ਵੀ ਮੈਨੂੰ ਭਰਾ ਨਹੀਂ ਚਾਹੀਦਾ, ਇਹਦੀ ਪ੍ਰਾਪਰਟੀ, ਇਹਦਾ ਧਨ ਚਾਹੀਦਾ, ਮੈਨੂੰ ਸੰਬੰਧ ਨਹੀਂ ਚਾਹੀਦੇ, ਮੈਨੂੰ ਇਹਨਾਂ ਦੀ ਦੌਲਤ ਚਾਹੀਦੀ ਹੈ। ਇੰਨਾ ਭਿਆਨਕ ਜ਼ੋਰਾਂ ਤੇ ਆਇਆ ਕਲਯੁੱਗ, ਤ੍ਰਿਸ਼ਨਾ ਇੰਨੀ ਪ੍ਰਬਲ ਹੋ ਗਈ ਕਿ ਪੁੱਤਰ ਨੇ ਆਪਣੇ ਮਾਪਿਆਂ ਦਾ ਕਤਲ ਕਰਾ ਦਿੱਤਾ ਸੁਪਾਰੀ ਦੇ ਕੇ ਲੁਧਿਆਣੇ ਦੇ ਵਿੱਚ। ਰਿਟਾਇਰ ਕਰਨ ਵਾਲਾ ਪਿਤਾ ਘਰ ਵਿੱਚ ਨੌਕ ਰਹਿੰਦੇ ਨੌਕਰਾਂ ਨੂੰ ਧਨ ਦਿੰਦਾ ਵੀ ਮੇਰੇ ਮਾਂ ਪਿਓ ਦਾ ਕਤਲ ਕਰ ਦਿਓ, ਆਪ ਜੇਲ੍ਹ 'ਚ ਬੈਠਾ ਹੈ। ਢਾਈ ਤਿੰਨ ਸਾਲ ਪਹਿਲਾਂ ਇਹ ਘਟਨਾ ਵਾਪਰੀ। ਧਨ ਦਾ ਨੇਤਰਾਂ ਤੇ ਇੰਨਾ ਪਰਦਾ ਪਿਆ, ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਇੰਨੇ ਪ੍ਰਬਲ ਹੋਏ। ਖਨੌਰੀ ਦੇ ਨੇੜੇ ਇੱਕ ਨਗਰ ਪੈਂਦਾ ਪਿੰਡ ਕਾਂਗਥਲਾ, ਆਪਣੀ ਮਾਂ ਦੇ ਸਰੀਰ ਦੇ ਬੱਚੇ ਨੇ ਹਜ਼ਾਰਾਂ ਟੁਕੜੇ ਕਰ ਦਿੱਤੇ ਦੌਲਤ ਦੀ ਪ੍ਰਾਪਤੀ ਵਾਸਤੇ। ਇੱਥੇ ਹੀ ਬਸ ਨਾ, ਇੰਨਾ ਅਗਿਆਨਤਾ 'ਚ ਅੰਨ੍ਹਾ ਹੋ ਗਿਆ, ਨਸ਼ੇ ਦੇ ਵਿੱਚ ਇੰਨਾ ਪਾਗਲ ਹੋ ਗਿਆ ਉਹ ਵਿਅਕਤੀ ਕਿ ਮਾਂ ਦੇ ਕੀਤੇ ਟੁਕੜਿਆਂ ਦਾ ਉਹ ਘਰ ਵਿੱਚ ਹੀ ਸੰਸਕਾਰ ਕਰਨਾ ਸ਼ੁਰੂ ਕਰ ਦਿੰਦਾ, ਉਹਨਾਂ ਨੂੰ ਸਾੜਦਾ ਰੋਜ਼, ਇੱਕ ਸਾਥੀ ਨਾਲ ਲੈ ਲੈਂਦਾ। ਪੁਲਿਸ ਬਾਹਰ ਭਾਲ ਕਰਦੀ ਰਹੀ, ਪਰ ਅਖੀਰੀ ਅੰਦਰੋਂ ਸਾਰਾ ਕੁਝ ਪ੍ਰਾਪਤ ਹੋ ਗਿਆ। ਇਹ ਹੈ ਕਲਯੁਗ ਦੀ ਭਿਆਨਕਤਾ। ਸਤਿਗੁਰਾਂ ਆਖਿਆ ਸ਼ਾਂਤ ਹੋ ਸਕਦੀ ਤ੍ਰਿਸ਼ਨਾ ਦੀ ਅੱਗ, ਸ਼ਾਂਤ ਹੋ ਸਕਦੀ ਹੈ ਆਸ਼ਾ ਦੀ ਅੱਗ ਜਦੋਂ ਪਰਮੇਸ਼ਰ ਦਾ ਨਾਮ ਮਿਲੇ।
ਅੱਗ ਦੇ ਭਾਂਬੜ ਸਨ ਤੱਤੀ ਤਵੀ ਤੇ, ਤਵੀ ਤੱਤੀ, ਜੇਠ ਦਾ ਮਹੀਨਾ ਤੱਤਾ। ਅੱਜ ਤੁਸੀਂ ਦੁਪਹਿਰ ਦੇ ਸਮੇਂ, ਦੁਪਹਿਰ ਕੀ ਦਸ ਗਿਆਰਾਂ ਵਜੇ ਬਾਹਰ ਨਿਕਲੋਗੇ, ਤੁਹਾਡੀਆਂ ਲੱਤਾਂ ਬਾਹਾਂ ਜਿਹੜੀਆਂ ਨੇ ਜੇ ਉਹਨਾਂ ਨੂੰ ਕਵਰ ਨਹੀਂ ਕੀਤਾ, ਢੱਕਿਆ ਨਹੀਂ, ਤੇ ਉਹ ਸੜਨਗੀਆਂ ਹਵਾ ਨਾਲ, ਇੰਨੀ ਲੋ ਤੱਤੀ ਹੈ। ਹੁਣ ਸਾਰੇ ਪਾਸੇ ਚੰਦੂ ਤੱਤਾ, ਤਵੀ ਤੱਤੀ, ਉਬਲਦੀ ਦੇਗ ਤੱਤੀ, ਰੇਤਾ ਤੱਤਾ, ਰੇਤਾ ਪਾਉਣ ਵਾਲਾ ਭੜਪੂੰਜਾ ਤੱਤਾ ਹੈ। ਇੱਕ ਸ਼ਾਂਤ ਸੰਤ, ਇੱਕ ਪਰਮੇਸ਼ਰ ਸਰੂਪ ਸਤਿਗੁਰੂ ਅਰਜਨ ਦੇਵ ਸਿੰਘ ਸਿੰਘ ਸਾਹਿਬ ਜੀ ਸਨ। ਤਾਂ ਤੇ ਭੱਟਾਂ ਨੇ ਸਵਈਆਂ ਵਿੱਚ ਗਾਇਆ, ਦਾਤਾ ਧਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਾਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਸਾਈਂ ਮੀਆਂ ਮੀਰ ਕਹਿੰਦਾ, ਪਾਤਸ਼ਾਹ ਇਹ ਕੀ? ਸਤਿਗੁਰ ਆਖਿਆ, ਤੁਸੀਂ ਤੇ ਸਵਾਲ ਕੀਤਾ ਸੀ, ਤਨ ਮਨ ਘਾਟ ਘਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਪ੍ਰੈਕਟੀਕਲ ਕਰਕੇ ਵਿਖਾ ਰਹੇ ਹਾਂ। ਤੁਹਾਨੂੰ ਕਿਹਾ ਸੀ ਸਮਾਂ ਆਏਗਾ ਤੁਹਾਡੀ ਗੱਲ ਦਾ ਉੱਤਰ ਦਿਆਂਗੇ, ਉੱਤਰ ਦੇ ਰਹੇ ਹਾਂ। ਇਹ ਕੁਝ ਵਾਪਰ ਸਕਦਾ ਹੈ। ਆਪਣੇ ਮਾਲਕ ਤੋਂ ਕੁਰਬਾਨ ਜਾਣ ਲਈ ਤਨ ਤੱਤੀ ਤਵੀ ਤੇ ਸਾੜਿਆ ਜਾ ਸਕਦਾ ਹੈ। ਉਹ ਕਹਿੰਦਾ, ਮਾਲਕ ਮੈਂ ਰੋਕ ਦਿਆਂ। ਸਤਿਗੁਰ ਆਖਿਆ, ਮੇਰੇ ਸਿੱਖ ਰੋਕਣਾ ਚਾਹੁੰਦੇ ਸਨ, ਉਸ ਉੱਪਰ ਝਾਤੀ ਮਾਰ, ਤੇਤੀ ਕਰੋੜ ਦੇਵਤੇ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਉਹਨਾਂ ਨੂੰ ਰੋਕਿਆ ਨਹੀਂ। ਤੁਹਾਨੂੰ ਸਾਡਾ ਤਨ ਸੜਦਾ ਦਿਸਦਾ ਹੈ, ਇਹ ਤਨ ਸੜ ਰਿਹਾ, ਕਿਆ ਹੁਆ ਤਨ ਜਲ ਰਹਾ, ਹਮ ਸ਼ਾਂਤ ਹੈ ਹਰ ਨਾਮ ਸੇ। ਅਸੀਂ ਪਰਮੇਸ਼ਰ ਦੇ ਨਾਮ ਨਾਲ ਸ਼ਾਂਤ ਹਾਂ, ਸਾਨੂੰ ਇਹਦੀ ਕੋਈ ਪਰਵਾਹ ਨਹੀਂ। ਇਹੋ ਤੇ ਲੱਖਾਂ ਹਜ਼ਾਰਾਂ ਅੱਗ ਦੇ ਭਾਂਬੜ ਸਮੇਂ ਦਾ ਹਾਕਮ ਬਾਲਦਾ ਏ, ਸਾਡੇ ਅੰਦਰਲੇ ਨੂੰ ਨਹੀਂ ਤਪਾ ਸਕਦਾ। ਅਸੀਂ ਤੇ ਇਸ ਤੱਤੀ ਤਵੀ ਤੇ ਬਹਿ ਕੇ ਉਸ ਰੱਬ ਦੇ ਗੁਣਾਂ ਨੂੰ ਗਾਣਾ ਹੈ, ਤੇਰਾ ਕੀਆ ਮੀਠਾ ਲਾਗੈ ਹਰਿ ਨਾਮ ਪਦਾਰਥ ਨਾਨਕ ਮੰਗੈ। ਉਹ ਕਹਿੰਦਾ, ਮਾਲਕਾ ਮੈਥੋਂ ਸਹਿਣ ਨਹੀਂ ਹੁੰਦਾ, ਤੁਹਾਡਾ ਮਾਸ ਸੜਦਾ ਤਵੀ ਤੇ ਡਿੱਗਦਾ, ਸੜਦਾ ਤਵੀ ਤੇ ਡਿੱਗਦਾ, ਸੁਆਹ ਬਣ ਜਾਂਦਾ। ਮੇਰੇ ਅੰਦਰ ਸਮੇਂ ਦੇ ਹਾਕਮ ਪ੍ਰਤੀ ਬੜਾ ਕ੍ਰੋਧ ਆ ਰਿਹਾ, ਮੇਰੇ ਕੋਲ ਬੜੀਆਂ ਤਾਕਤਾਂ ਨੇ। ਸਤਿਗੁਰਾਂ ਆਖਿਆ, ਇਹਨਾਂ ਤਾਕਤਾਂ ਦਾ ਆਪਣੇ ਸਮੇਂ 'ਤੇ ਇਸਤੇਮਾਲ ਕਰੀਦਾ ਹੈ, ਰੱਬੀ ਰਜ਼ਾ ਵਿੱਚ ਆ ਕੇ ਨਹੀਂ। ਰੱਬ ਦੀ ਰਜ਼ਾ ਹੈ।
ਇਸੇ ਪੰਧ ਦੀ ਸੰਪੂਰਨਤਾ ਵਾਸਤੇ ਅਸੀਂ ਕਿਤੇ ਸੰਗਤ ਦੇ ਜੋੜੇ ਆਪਣੇ ਦਾੜ੍ਹੀ ਨਾਲ ਸਾਫ਼ ਕਰਦਿਆਂ ਆਖਿਆ ਸੀ ਪਿੱਪਲੀ ਸਾਹਿਬ ਦੇ ਸਥਾਨ ਤੇ, ਮਾਲਕਾ ਦਇਆ ਕਰੀ, ਅਰਦਾਸੀਆ ਅਰਦਾਸ ਕਰ। ਆਪਣੀ ਦਾੜ੍ਹੀ ਨਾਲ ਜੋੜੇ ਝਾੜਦੇ ਨੇ, ਏਡੀ ਨਿਮਰਤਾ ਸਾਡੇ 'ਚ ਕਿੱਥੋਂ ਆਏਗੀ? ਅਸੀਂ ਤੇ ਦਾਲ ਪ੍ਰਸ਼ਾਦਾ ਵੰਡਦੇ ਹਾਂ, ਲੰਗਰ 'ਚ ਸੇਵਾ ਕਰਦੇ ਹਾਂ, ਝਾੜੂ ਮਾਰਦੇ ਹਾਂ, ਆਪਣੇ ਕੱਪੜਿਆਂ ਵੱਲ ਵੇਂਹਦੇ ਰਹਿੰਦੇ ਹਾਂ ਵੀ ਕੱਪੜੇ ਮੈਲੇ ਨਾ ਹੋ ਜਾਣ। ਕਰ ਰਹੇ ਸੇਵਾ, ਪਰ ਧਿਆਨ ਕੱਪੜਿਆਂ ਦਾ ਰੱਖਿਆ ਜਾਂਦਾ। ਤੇ ਉੱਥੇ ਵੀ ਸਾਡੇ ਅੰਦਰ ਈਰਖ ਹੈ, ਦਵੈਤ ਹੈ। ਉੱਥੇ ਵੀ ਅੰਨਾ ਵੰਡੇ ਸ਼ਰੀਰੀਆਂ, ਮੁੜ ਮੁੜ ਆਪਣਿਆਂ ਨੂੰ ਬਾਲਟੀ ਲੈ ਕੇ ਆਪਣਿਆਂ ਵੱਲ ਦੌੜਦੇ ਹਾਂ, ਪਿੱਛੇ ਭਾਵੇਂ ਖਾਲੀ ਬੈਠੇ ਹੋਣ। ਸਤਿਗੁਰੂ ਉੱਚੀ ਧੁਨ ਵਿੱਚ ਇੱਕ ਗੱਲ ਕਹਿੰਦੇ ਨੇ, ਦਾੜ੍ਹੇ ਨਾਲ ਸੰਗਤ ਦੇ ਜੋੜੇ ਝਾੜੇ ਤੇ ਅਰਦਾਸੀਆ ਅਰਦਾਸ ਕਰੀ, ਤੇਰੇ ਅਰਜਨ ਦੀ ਤੋੜ ਨਿਭ ਜਾਏ। ਉਹਨਾਂ ਨੂੰ ਪਤਾ ਸੀ ਇਸ ਪੰਧ ਦਾ। ਇੱਕ ਗੁਰੂ ਸਿੱਖ ਦੇ ਸਨਮੁਖ ਜੋਦੜੀ ਕਰਕੇ ਗੱਲ ਕਹਿੰਦਾ, ਕਿਉਂ? ਕਿਉਂਕਿ ਉਹ ਅਰਦਾਸ ਦੀ ਤਾਕਤ ਨੂੰ ਜਾਣਦੇ ਨੇ। ਉਹਨਾਂ ਵੇਖਿਆ ਵੀ ਅਰਦਾਸ ਕੀਤਿਆਂ ਇਸ ਸੰਸਾਰ ਤੇ ਮੇਰੇ ਘਰ ਜਿਹੜਾ ਸੁਪੁੱਤਰ ਗੁਰੂ ਬਣਨਾ, ਜਿਹਨੇ ਅਵਤਾਰ ਧਾਰਨ ਕਰਕੇ ਆਇਆ, ਅਰਦਾਸ ਦੀ ਸੱਤਾ ਨਾਲ ਆਇਆ। ਬਾਬਾ ਬੁੱਢਾ ਸਾਹਿਬ ਜੀ ਨੇ ਜੋਦੜੀ ਕੀਤੀ। ਅੱਜ ਦਾ ਸਿੱਖ ਠੋਕਰਾਂ ਖਾਂਦਾ ਕਦੇ ਕਿਤੇ ਕਦੇ ਕਿਤੇ। ਇਸ ਗੁਰੂ ਦੇ ਕੋਲ ਦੁਨੀਆ ਦਾ ਹਰ ਪਦਾਰਥ ਹੈ। ਜਦੋਂ ਤੁਸੀਂ ਆਪਣਾ ਆਪ ਸਮਰਪਿਤ ਕਰਕੇ ਉਹਨੂੰ ਭੇਟ ਕਰਕੇ ਆ ਜਾਓਗੇ ਨਾ ਵੀ ਮੈਂ ਤੇ ਤੇਰੇ ਤੋਂ ਲੈ ਕੇ ਜਾਣਾ, ਜਿੱਥੋਂ ਮਰਜ਼ੀ ਦੇ ਦੇਗਾ ਤੁਹਾਨੂੰ। ਸਾਡਾ ਵਿਸ਼ਵਾਸ ਹੀ ਨਹੀਂ ਬਣਦਾ। ਅਸੀਂ ਆਪਣਾ ਵਿਸ਼ਵਾਸ ਆਪਣੇ ਗੁਰੂ ਤੇ ਪ੍ਰਗਟ ਹੀ ਨਹੀਂ ਕਰ ਸਕੇ, ਸਾਡੇ ਮਨ ਵਿੱਚ ਟਿਕਾਅ ਹੀ ਨਹੀਂ ਆਇਆ। ਸਤਿਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ ਵੀ ਇਹ ਅੰਦਰ ਦੀ ਤ੍ਰਿਸ਼ਨਾ ਸਮਾਪਤ ਹੋ ਗਈ, ਆਤਮਿਕ ਠੰਡ ਮੇਰੇ ਮਾਲਕ ਨੇ ਮੈਨੂੰ ਦੇ ਦਿੱਤੀ, ਤ੍ਰਿਸ਼ਨਾ ਦੀ ਅੱਗ ਦੇ ਮੱਚਦੇ ਹੋਏ ਭਾਂਬੜ ਜਿਹੜੇ ਨੇ ਉਹ ਮੇਰੇ ਅੰਦਰੋਂ ਸਮਾਪਤ ਹੋ ਗਏ। ਕਦੋਂ ਜੀ? ਆਵਣ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਜੀਓ। ਅੰਦਰੋਂ ਤਪਦਾ ਜੀ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਕਿਉਂ ਖਪਿਆ, ਕਿਉਂ ਤਪਿਆ, ਕਿਉਂ ਮੱਚ ਰਿਹਾ ਅੰਦਰੋਂ? ਬੜਾ ਸੜਦਾ ਹੈ, ਕਿਤੇ ਦੂਜਿਆਂ ਦੇ ਧਨ ਨੂੰ ਵੇਖ ਕੇ ਸੜਦਾ ਹੈ, ਕਿਤੇ ਦੂਜਿਆਂ ਦੀ ਚੜ੍ਹਤ ਨੂੰ ਵੇਖ ਕੇ ਸੜਦਾ ਹੈ।
ਇੱਥੋਂ ਤੱਕ ਸਾਡੇ ਅੰਦਰ ਜਿਆਲਸੀ ਵੀ ਦੂਜਿਆਂ ਦੇ ਤਨ ਦੇ ਸੋਹਣੇ ਕੱਪੜਿਆਂ ਨੂੰ ਵੇਖ ਕੇ ਸਾਨੂੰ ਜਿਆਲਸੀ ਹੋਈ, ਉਹਨਾਂ ਦਾ ਸੁਹੱਪਣ ਤੱਕ ਕੇ ਵੀ ਅਸੀਂ ਸੜੇ। ਕਈਆਂ ਨੇ ਤੇ ਨਕਲ ਵੀ ਕਰਨੀ ਸ਼ੁਰੂ ਕਰ ਦਿੱਤੀ ਵੀ ਆਪਾਂ ਇੰਝ ਕਰੀਏ ਤੇ ਹੋ ਸਕਦਾ ਇਹਨਾਂ ਵਰਗੇ ਲੱਗਾਂਗੇ। ਨਾਮੀ ਪੁਰਸ਼ਾਂ ਦੀ ਵੀ ਲੋਕ ਨਕਲ ਕਰਦੇ ਨੇ। ਸਤਿਗੁਰਾਂ ਆਖਿਆ ਅੰਦਰ ਚੰਗਾ ਨਹੀਂ ਸੀ, ਗੱਲਾਂ ਬੜੀਆਂ ਵਧੀਆ ਕੀਤੀਆਂ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਹਾਂ, ਮਨੋਂ ਕੁਸ਼ੁੱਧਾ ਕਾਲੀਆਂ ਬਾਹਰੋਂ ਚਿੱਟਵੀਆਂ, ਰੀਸਾਂ ਕਰੈ ਤਿਨਾੜੀਆਂ ਜੋ ਸੇਵੈ ਦਰ ਖੜੀਆਂ। ਜਿਨ੍ਹਾਂ ਦਿਨ ਰਾਤ ਆਰਾਧਨਾ ਕੀਤੀ ਉਹਨਾਂ ਦੀ ਨਕਲ, ਉਹਨਾਂ ਵਰਗੇ ਚੋਲੇ, ਉਹਨਾਂ ਵਰਗਾ ਬੋਲ ਬਾਲ ਬੋਲਣ ਦੀ ਕੋਸ਼ਿਸ਼ ਕੀਤੀ। ਉਹਨਾਂ ਤੇ ਆਪਣੇ ਪਿੰਡੇ ਤੇ ਦਰਦ ਹੰਢਾਇਆ, ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਰੱਬ ਤੋਂ ਨਿਛਾਵਰ ਕੀਤਾ ਤਾਂ ਇਸ ਮਰਤਬੇ ਤੇ ਪਹੁੰਚੇ। ਅੱਜ ਦਾ ਵਿਅਕਤੀ ਬਿਨਾਂ ਤਪੱਸਿਆ ਤੋਂ, ਬਿਨਾਂ ਸੇਵਾ ਤੋਂ, ਬਿਨਾਂ ਸਿਮਰਨ ਤੋਂ ਸਾਰਾ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ। ਬੋਲ ਬੋਲਿਆ ਨਹੀਂ। ਉਹਨਾਂ ਦੀ ਰਚਨਾ ਤੋਂ ਸਤਿਗੁਰੂ ਨਾਨਕ ਸਾਹਿਬ ਬੋਲਦੇ ਨੇ ਆਪ, ਜਿਹੜੇ ਚਿੰਤਨ ਕਰਕੇ ਆਰਾਧਨਾ ਕਰਕੇ ਰੱਬ ਤੱਕ ਆਪਣੀ ਪਹੁੰਚ ਬਣਾ ਲੈਂਦੇ ਨੇ। ਸਤਿਗੁਰ ਆਖੇ ਜਿਨ੍ਹਾਂ ਮਨੁੱਖਾਂ ਤੇ ਗੁਰੂ ਦੀ ਕਿਰਪਾ ਹੋਈ, ਜਿਨ੍ਹਾਂ ਨੂੰ ਗੁਰੂ ਨੇ ਆਤਮਿਕ ਠੰਡ ਠੰਡ ਦੇਣ ਵਾਲਾ ਨਾਮ ਦੇ ਦਿੱਤਾ, ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਸਮਾਪਤ ਹੋ ਗਈ, ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਬੁੱਝ ਗਏ। ਉਹ ਮਾਇਆ ਦੀ ਖਾਤਰ ਉਹਨਾਂ ਦੀ ਭਟਕਣਾ ਖਤਮ ਹੋ ਗਈ, ਮਾਇਆ ਪਿੱਛੇ ਨਹੀਂ ਦੌੜਦੇ। ਉਹ ਤੇ ਕਹਿ ਦਿੰਦੇ ਨੇ ਵੀ ਜਾ ਲੈ ਜਾ, ਜਿੱਥੇ ਤੂੰ ਰੱਖ ਕੇ ਗਿਆ ਸਾਂ ਉੱਥੇ ਪਿਆ ਤੇਰਾ ਪਾਰਸ, ਸਾਨੂੰ ਨਹੀਂ ਚਾਹੀਦਾ। ਸਾਡੇ ਕੋਲ ਨਾਮ ਦਾ ਪਾਰਸ ਹੈ, ਸਾਡੇ ਕੋਲ ਸੇਵਾ ਦਾ ਪਾਰਸ ਹੈ, ਸਾਡੇ ਕੋਲ ਸਿਮਰਨ ਦਾ ਪਾਰਸ ਹੈ, ਸਾਡੇ ਕੋਲ ਉਹ ਨਾਮ ਹੀ ਰਹਿ ਜਿਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ, ਅਸੀਂ ਇਹਦੇ ਤੋਂ ਕੀ ਲੈਣਾ ਹੈ। ਕਹਿੰਦਾ ਤੁਸੀਂ ਵਰਤਿਆ ਹੀ ਨਹੀਂ। ਭਗਤ ਸਾਹਿਬ ਭਗਤ ਜੀ ਕਹਿੰਦੇ ਨੇ ਲੋੜ ਹੀ ਨਹੀਂ ਪਈ ਵਰਤਣ ਦੀ। ਇਹ ਨਾਮ ਰਤਨ ਇੰਨਾ ਅਮੋਲਕ ਹੈ, ਤੇਰੇ ਪਾਰਸ ਨੇ ਇਹਦਾ ਕੀ ਮੁਕਾਬਲਾ ਕਰਨਾ ਹੈ। ਤੇਰਾ ਧੰਨਵਾਦ ਤੂੰ ਦੇ ਗਿਆ ਸੈਂ, ਅਸੀਂ ਮਾੜਾ ਨਹੀਂ ਕਹਿੰਦੇ, ਪਰ ਜਿੱਥੇ ਪਿਆ ਉੱਥੋਂ ਚੁੱਕ ਕੇ ਲੈ ਜਾ, ਸਾਨੂੰ ਜ਼ਰੂਰਤ ਨਹੀਂ ਇਹਦੀ। ਪਰ ਸਾਡੇ ਅੰਦਰ ਤੇ ਇੰਨੀ ਆਸਾ ਤੇ ਤ੍ਰਿਸ਼ਨਾ ਦੀ ਅੱਗ ਹੈ, ਇੰਨੀ ਲਾਲਸਾ, ਅਸੀਂ ਤੇ ਆਪਣੀਆਂ ਪੱਗਾਂ ਬਦਲੀਆਂ ਥੋੜ੍ਹੇ ਥੋੜ੍ਹੇ ਧਨ ਪਿੱਛੇ। ਆਪਣਾ ਦੀਨ ਮਜ਼ਹਬ ਈਮਾਨ ਵੇਚ ਦਿੱਤਾ। ਜਿਹੜਾ ਮਜ਼ਹਬ, ਜਿਹੜਾ ਦੀਨ ਛੋਟੇ ਛੋਟੇ ਬੱਚਿਆਂ ਨੇ ਸਾਨੂੰ ਆਪਣੀਆਂ ਜਿੰਦਾਂ ਕੁਰਬਾਨ ਕਰਕੇ ਸਿਖਾਇਆ ਵੀ ਤੂੰ ਆਪਣੇ ਗੁਰੂ ਦੀ ਮੱਤ ਤੋਂ ਪਾਸੇ ਨਹੀਂ ਜਾਣਾ, ਆਪਣੇ ਗੁਰੂ ਦੀ ਮੱਤ ਦਾ ਧਾਰਨੀ ਬਣ ਕੇ ਜ਼ਿੰਦਗੀ ਜਿਉਣੀ। ਅਸੀਂ ਥੋੜ੍ਹੀ ਥੋੜ੍ਹੀ ਮਾਇਆ ਪਿੱਛੇ ਵਿਕੇ, ਆਪਣੇ ਗੁਰੂ ਵੱਲ ਧਿਆਨ ਨਾ ਕੀਤਾ, ਉਹਨਾਂ ਲੋਕਾਂ ਦਾ ਪੱਲਾ ਜਾ ਫੜਿਆ ਜਿਨ੍ਹਾਂ ਨੇ ਸਾਡੇ ਗੁਰੂ ਦੀ ਘੋਰ ਨਰਾਦਰੀ ਕੀਤੀ ਹੋਵੇ, ਜਿਨ੍ਹਾਂ ਨੇ ਸਾਡੇ ਗੁਰੂ ਤੋਂ ਸਾਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰ ਰਹੇ ਨੇ।
ਸਤਿਗੁਰਾਂ ਆਖਿਆ ਸ਼ਾਂਤ ਹੋ ਗਏ ਉਹ ਮਨੁੱਖ, ਉਹਦਾ ਹਿਰਦਾ ਠੰਡਾ ਹੋ ਜਾਂਦਾ ਹੈ, ਉਹਦੇ ਮਨ ਦੇ ਸਾਰੇ ਭਰਮ ਸੰਸ਼ੇ ਸਮਾਪਤ ਹੋ ਜਾਂਦੇ ਨੇ। ਪਹਿਲੀ ਪੌੜੀ 'ਚ ਦਾਤਾ ਕਹਿੰਦਾ ਕਿਵੇਂ ਇਹ ਸ਼ਾਂਤ ਹੁੰਦਾ ਹੈ? ਫੂਟੋ ਆਂਡਾ ਭਰਮ ਕਾ, ਮਨਹਿ ਭਇਓ ਪ੍ਰਗਾਸ਼, ਕਾਟੀ ਬੇਰੀ ਪਗਹਿ ਤੇ ਗੁਰ ਕੀਨੀ ਬੰਦ ਖਲਾਸ। ਹੇ ਭਾਈ, ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ, ਜਿਸ ਮਨੁੱਖ ਦੇ ਪੈਰਾਂ ਤੋਂ ਮੋਹ ਦੀਆਂ ਬੇੜੀਆਂ ਜਿਹੜੀਆਂ ਨੇ ਗੁਰੂ ਨੇ ਕੱਟ ਦਿੱਤੀਆਂ, ਜਿਹਨੂੰ ਮੋਹ ਦੀ ਕੈਦ ਤੋਂ ਛੁਟਕਾਰਾ ਮਿਲ ਗਿਆ, ਉਹਦੇ ਮਨ ਵਿੱਚ ਆਤਮਿਕ ਜੀਵਨ ਦੀ ਸੂਝ ਪੈ ਗਈ, ਉਹਨੂੰ ਗੁਰੂ ਨੇ ਗਿਆਨ ਦੇ ਦਿੱਤਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਬਾਬਾ ਨਾਨਕ ਕੀ ਸੀ? ਗਿਆਨ ਦਾ ਸੂਰਜ, ਗਿਆਨ ਦਾ ਚਾਨਣ, ਗਿਆਨ ਦੀ ਲੋ। ਤਾਂ ਹੀ ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਬਾਬਾ ਆਇਆ ਜਗਤ ਵਿੱਚ, ਉਹਦੇ ਆਉਂਦਿਆਂ ਕੀ ਹੋਇਆ ਜੀ? ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਅਗਿਆਨਤਾ ਦਾ ਹਨੇਰਾ ਉੱਡ ਪੁੱਡ ਗਿਆ। ਤਾਂ ਤੇ ਬਾਬਾ ਬਾਣੀ ਚ ਕਹਿੰਦਾ ਵੀ ਇੱਥੇ ਤੇ ਹੈ ਹੀ ਘੋਰ ਅੰਧੇਰਾ ਸੀ, ਸੱਚ ਅਮਾਵਸ ਕੂੜ ਚੰਦਰਮਾ ਦੀਸੈ ਨਾਹੀ ਕਹਿ ਚੜਿਆ, ਹਉ ਭਾਲ ਵਿਕੁੰਨੀ ਹੋਈ ਅੰਧੇਰੈ ਰਾਹ ਨਾ ਕੋਈ। ਇਹ ਨਾ ਹਨੇਰਾ ਅਗਿਆਨਤਾ ਦਾ, ਲੋਕਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਬਾਰੇ, ਤੇ ਉਸੇ ਅਗਿਆਨਤਾ ਦੇ ਵਿੱਚ ਸਾਨੂੰ ਅੱਜ ਧੱਕਿਆ ਜਾ ਰਿਹਾ। ਸਤਿਗੁਰਾਂ ਆਖਿਆ ਗੁਰੂ ਨੇ ਗਿਆਨ ਦਾ ਸੁਰਮਾ ਦੇ ਕੇ ਅਗਿਆਨਤਾ ਦੀ ਭਟਕਣਾ ਸਮਾਪਤ ਕਰ ਦਿੱਤੀ, ਉਹਨੂੰ ਆਤਮਿਕ ਜੀਵਨ ਦੀ ਸੂਝ ਆਈ, ਉਹਦੇ ਭਰਮ ਦਾ ਆਂਡਾ ਜਿਹੜਾ ਸੀ ਟੁੱਟ ਗਿਆ, ਸਮਾਪਤ ਹੋ ਗਿਆ। ਉਸ ਵਿਅਕਤੀ ਦਾ ਮਨ ਆਤਮਿਕ ਉਡਾਰੀ ਲਾਉਣ ਜੋਗਾ ਹੋ ਗਿਆ। ਜਿਵੇਂ ਜਦੋਂ ਬੱਚਾ ਜਨਮ ਲੈਂਦਾ, ਜਿਹੜੇ ਆਂਡੇ ਤੋਂ ਪੈਦਾ ਹੁੰਦੇ ਨੇ ਜੀਵ, ਉਦੋਂ ਫਿਰ ਆਂਡਾ ਖਤਮ ਹੋ ਜਾਂਦਾ, ਟੁੱਟ ਜਾਂਦਾ, ਆਂਡੇ ਦਾ ਖੋਲ ਬਚਦਾ ਇਕੱਲਾ। ਆਂਡਾ ਟੁੱਟਣ ਤੋਂ ਬਾਅਦ ਹੀ ਬੱਚੇ ਨੇ ਬਾਹਰ ਆਉਣਾ ਹੈ। ਤੇ ਸਤਿਗੁਰੂ ਕਹਿ ਰਹੇ ਨੇ ਜਦੋਂ ਭਰਮ ਦਾ ਪਰਦਾ ਟੁੱਟਦਾ ਤਾਂ ਹੀ ਗਿਆਨ ਦਾ ਚਾਨਣ ਅੰਦਰ ਹੁੰਦਾ ਹੈ, ਫਿਰ ਗੁਰੂ ਦੀ ਨੇੜਤਾ ਪ੍ਰਾਪਤ ਹੁੰਦੀ ਹੈ। ਫਿਰ ਗੁਰੂ ਦੇ ਲੜ ਇਸ ਤਰ੍ਹਾਂ ਲੱਗ ਜਾਂਦਾ ਹੈ ਕਿ ਉਹ ਸਾਰੇ ਬੰਧਨਾਂ ਤੋਂ ਗੁਰੂ ਉਸ ਵਿਅਕਤੀ ਨੂੰ ਮੁਕਤ ਕਰ ਦਿੰਦਾ ਹੈ, ਉਹਦੇ ਬੰਧਨ ਸਮਾਪਤ ਹੋ ਜਾਂਦੇ ਨੇ। ਫਿਰ ਉਹਦਾ ਆਉਣ ਤੇ ਜਾਣ ਦਾ ਗੇੜ ਮੁੱਕ ਜਾਂਦਾ ਹੈ, ਜਨਮ ਤੇ ਮੌਤ ਦੇ ਗੇੜ ਤੋਂ ਉਹਨੂੰ ਖਲਾਸੀ ਪ੍ਰਾਪਤ ਹੋ ਜਾਂਦੀ ਹੈ। ਆਤਮਿਕ ਜੀਵਨ ਦੀ ਇੰਨੀ ਉਚਾਈ ਹੋ ਗਈ ਵੀ ਉਹਦੇ ਅੰਦਰ ਦਾ ਪੰਛੀ ਜਿਹੜਾ ਹੈ ਉਹ ਰੱਬ ਨਾਲ ਆਪਣੀ ਜ਼ਿੰਦਗੀ ਨੂੰ ਮਿਲਾਪ ਦੇ ਤਰੀਕੇ ਨਾਲ ਜਿਉਂਦਾ ਹੈ। ਫਿਰ ਉਡਾਰੀਆਂ ਲਾਉਣ ਜੋਗਾ ਉਹ ਪੰਛੀ ਹੋ ਗਿਆ, ਆਤਮਿਕ ਉਡਾਰੀਆਂ।
ਉਹਦੇ ਅੰਦਰ ਸਾਰਾ ਗੁਰੂ ਵੱਲੋਂ ਦਿੱਤਾ ਗਿਆਨ ਜਿਹੜਾ ਉਹ ਪ੍ਰਗਟ ਹੋ ਗਿਆ ਤੇ ਸਤਿਗੁਰਾਂ ਆਖਿਆ ਫਿਰ ਉਹਨੇ ਇਹ ਸੰਸਾਰ ਦੇ ਉੱਤੇ ਗੁਰੂ ਦੇ ਆਖੇ ਲੱਗ ਕੇ ਜ਼ਿੰਦਗੀ ਜਿਉਣੀ ਆਰੰਭ ਕੀਤੀ। ਜਦੋਂ ਗੁਰੂ ਦੇ ਆਖੇ ਲੱਗਾ, ਉਦੋਂ ਉਹਦੀ ਜ਼ਿੰਦਗੀ 'ਚ ਇਹ ਤਬਦੀਲੀ ਆ ਗਈ। ਜਬ ਤੇ ਸਾਧੂ ਸੰਗ ਭਇਆ ਤੋ ਛੋੜ ਗਏ ਨਿਗਹਾਰ, ਜਿਸ ਕੀ ਅਟਕ ਤਿਸ ਤੇ ਛੁੱਟੀ ਤੋ ਕਹਾਂ ਕਰੈ ਕੋਟਵਾਰ। ਹੇ ਭਾਈ, ਜਦੋਂ ਕਿਸੇ ਵਡਭਾਗੀ ਮਨੁੱਖ ਨੂੰ ਗੁਰੂ ਦਾ ਮਿਲਾਪ ਹਾਸਲ ਹੋ ਜਾਂਦਾ ਹੈ, ਤਦੋਂ ਉਸ ਦੇ ਆਤਮਿਕ ਜੀਵਨ ਉੱਤੇ ਤੱਕ ਰੱਖਣ ਵਾਲੇ ਵਿਕਾਰ ਉਸ ਵਿਅਕਤੀ ਦਾ ਖਹਿੜਾ ਛੱਡ ਜਾਂਦੇ ਨੇ। ਜਦੋਂ ਪਰਮਾਤਮਾ ਵੱਲੋਂ ਆਤਮਿਕ ਜੀਵਨ ਦੇ ਰਾਹ ਵਿੱਚ ਪਈਆਂ ਹੋਈਆਂ ਰੁਕਾਵਟਾਂ ਜਿਹੜੀਆਂ ਨੇ ਗੁਰੂ ਦੀ ਮਿਹਰ ਦੇ ਨਾਲ ਮੁੱਕ ਜਾਂਦੀਆਂ ਹਨ, ਫਿਰ ਉਹਨਾਂ ਤੱਕ ਤੱਕ ਰੱਖਣ ਵਾਲਿਆਂ ਦਾ ਸਰਦਾਰ ਕੋਤਵਾਲ ਜਿਹੜਾ ਉਹ ਕੁਝ ਵੀ ਨਹੀਂ ਵਿਗਾੜ ਸਕਦਾ। ਭਾਵ ਕਿ ਇਹ ਵਿਕਾਰ ਵਿਕਾਰਾਂ ਦਾ ਸਰਦਾਰ ਇਸ ਜਿੰਦ ਦਾ ਫਿਰ ਕੁਝ ਨਹੀਂ ਵਿਗਾੜਦੇ। ਗੁਰੂ ਦੇ ਲੜ ਲੱਗ ਕੇ ਉਹ ਵਿਅਕਤੀ ਆਪਣੀ ਜ਼ਿੰਦਗੀ ਨੂੰ ਜਿਉਂਦਾ ਹੈ, ਉਹਦੇ ਤੇ ਗੁਰੂ ਸਦਾ ਕਿਰਪਾ ਕਰ ਦਿੰਦਾ ਹੈ। ਚੋਕਾ ਭਾਰਾ ਕਰਮ ਕਾ ਹੋਏ ਨਿਹਕਰਮਾ, ਸਾਗਰ ਤੇ ਕੰਢੈ ਚੜੈ ਗੁਰ ਕੀਨੇ ਧਰਮਾ। ਹੇ ਭਾਈ, ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਨੇ ਪਰ ਉਪਕਾਰ ਕਰ ਦਿੱਤਾ, ਉਹ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚ ਗਏ, ਉਹ ਆਪਣੇ ਅਸਲੀ ਕਿਨਾਰੇ ਤੇ ਪਹੁੰਚ ਜਾਂਦੇ ਹਨ। ਉਹਨਾਂ ਦਾ ਅਨੇਕਾਂ ਜਨਮਾਂ ਦੇ ਕੀਤੇ ਮੰਦ ਕਰਮਾਂ ਦਾ ਕਰਜ਼ ਭਾਵ ਵਿਕਾਰਾਂ ਦੇ ਸੰਸਕਾਰਾਂ ਦਾ ਇਕੱਠ ਜਿਹੜਾ ਉਹ ਮੁੱਕ ਗਿਆ, ਸਮਾਪਤ ਹੋ ਗਿਆ। ਮੰਦ ਕਰਮਾਂ ਦੀ ਕੈਦ ਵਿੱਚੋਂ ਨਿਕਲ ਕੇ ਉਹ ਚੰਗੇ ਕਰਮਾਂ ਦੇ ਭਾਗੀ ਬਣ ਜਾਂਦੇ ਨੇ, ਦੈਵੀ ਗੁਣਾਂ ਦੀ ਇਕੱਤਰਤਾ ਅੰਦਰ ਕਰ ਲੈਂਦੇ ਹਨ। ਉਹਨਾਂ ਦਾ ਨਾਤਾ ਪਰਮੇਸ਼ਰ ਦੇ ਨਾਲ ਜੁੜ ਜਾਂਦਾ ਹੈ। ਗੁਰੂ ਆਪਣੇ ਨੇੜੇ ਲਾ ਕੇ ਆਪਣੀ ਗਲਵੱਕੜੀ 'ਚ ਲੈ ਕੇ ਉਹਨਾਂ ਦੇ ਔਗਣ ਮਿਟਾ ਦਿੰਦਾ ਹੈ। ਕੰਠ ਲਾਏ ਔਗਣ ਸਭ ਮੇਟੇ, ਦਿਆਲ ਪੁਰਖ ਬਖਸ਼ਾਂਦੇ। ਇਹਦੇ ਕੀ ਵਾਪਰਦਾ? ਗੁਰੂ ਤੋਂ ਹੀਣੇ ਵਿਅਕਤੀ ਜਿਹੜੇ ਨੇ ਕਈ ਵਾਰੀ ਧਰਮ ਦਾ ਕਰਮ ਕਰਦੇ ਨੇ, ਪਰ ਸੰਸਾਰਕ ਤੌਰ ਤੇ, ਆਰਥਿਕ ਪੱਖ ਤੋਂ ਜਾਂ ਪਰਿਵਾਰਕ ਤੌਰ ਤੋਂ ਉਹ ਇੰਨੇ ਅੰਦਰੋਂ ਤੰਗ ਹੁੰਦੇ ਹਨ ਕਿ ਗੁਰੂ ਦੇ ਨੇੜੇ ਹੁੰਦਿਆਂ ਵੀ ਗੁਰੂ ਦੀ ਨੇੜਤਾ ਪ੍ਰਾਪਤ ਨਹੀਂ ਕਰ ਸਕਦੇ। ਚਿੱਤ ਚਾਹੁੰਦਾ ਕਿ ਮੈਂ ਗੁਰੂ ਦਾ ਚਿੰਤਨ ਕਰਨਾ ਹੈ, ਚਿੱਤ ਚਾਹੁੰਦਾ ਮੈਂ ਧਰਮ ਦਾ ਕਰਮ ਕਰਨਾ ਹੈ, ਧਰਮ ਦੇ ਨਾਂ ਤੇ ਧਨ ਖਰਚ ਕਰਨਾ ਹੈ, ਪਰ ਪਰਿਵਾਰ ਦਾ ਮਾਹੌਲ ਇਹੋ ਜਿਹਾ ਹੁੰਦਾ ਕਿ ਉਹ ਨਾ ਚਾਹੁੰਦੇ ਹੋਏ ਵੀ ਧਰਮ ਦਾ ਕਰਮ ਨਹੀਂ ਕਰ ਸਕਦੇ, ਧਰਮ ਤੇ ਖਰਚ ਵੀ ਨਹੀਂ ਕਰ ਸਕਦੇ, ਕਿਉਂਕਿ ਪਰਿਵਾਰ ਵਿਰੋਧਤਾ ਕਰਦਾ ਹੈ।
ਇਹੀ ਤੇ ਵਾਪਰਦਾ ਭਗਤ ਕਬੀਰ ਸਾਹਿਬ ਨਾਲ। ਉਹ ਕਹਿੰਦੇ ਨੇ ਐਵੇਂ ਪ੍ਰਾਹੁਣਿਆਂ ਨੂੰ ਮੰਜੇ ਡਾਹ ਡਾਹ ਕੇ ਦਿੰਦਾ, ਸਾਨੂੰ ਕਹਿੰਦਾ ਥੱਲੇ ਸੌਵੋ। ਇਹਨਾਂ ਨੂੰ ਪ੍ਰਸ਼ਾਦੇ ਤਿਆਰ ਕਰ ਕਰਕੇ ਦਿੰਦਾ, ਸਾਨੂੰ ਕਹਿੰਦਾ ਛੋਲੇ ਚੱਬ ਲਓ। ਉਨ ਕੋ ਚਾਬਨ ਹੁਣ ਹਮ ਕੋ ਚਾਬਨ ਉਨ ਕੋ ਰੋਟੀ, ਵੀ ਉਹਨਾਂ ਨੂੰ ਰੋਟੀਆਂ ਬਣਾ ਬਣਾ ਕੇ, ਸਾਨੂੰ ਕਹਿੰਦਾ ਭੁੱਜੇ ਛੋਲੇ ਖਾ ਕੇ ਗੁਜ਼ਾਰਾ ਕਰੋ। ਵੀ ਉਹਨਾਂ ਜੋਗਾ ਰਸਦ ਪਾਣੀ ਮਿਲ ਜਾਂਦਾ ਹੈ। ਪਰ ਜਦੋਂ ਰੱਬ ਤਰੁੱਠਿਆ, ਉਹਨੇ ਗੱਡਿਆਂ ਦੇ ਗੱਡੇ ਘੱਲ ਦਿੱਤੇ ਭਗਤ ਕਬੀਰ ਦੇ ਘਰ, ਘਰ ਭਰ ਕੇ ਰੱਖ ਦਿੱਤਾ। ਤੇ ਸਤਿਗੁਰਾਂ ਆਖਿਆ ਉਹਨਾਂ ਨੂੰ ਸਮਝ ਆ ਜਾਂਦੀ ਜਿਹੜੇ ਧਰਮ ਦੇ ਖਿੱਤੇ ਵਿੱਚ ਵਿਚਰਦੇ ਨੇ, ਜਿਨ੍ਹਾਂ ਦੀ ਨੇੜਤਾ ਬਣ ਜਾਂਦੀ ਹੈ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੈਂ ਤੇ ਖਾ ਹੀ ਰੱਬ ਦਾ ਦਿੱਤਾ ਰਿਹਾ, ਮੇਰਾ ਤੇ ਆਪਣਾ ਕੁਝ ਵੀ ਨਹੀਂ, ਇਹਦੇ ਚੋਂ ਮੈਂ ਖਰਚ ਕੀ ਕਰਨਾ, ਕਿਹੜਾ ਮੈਂ ਦਾਨ ਕਰ ਰਿਹਾ, ਦਾਨ ਕਰਨ ਜੋਗਾ ਤੇ ਮੈਂ ਹੈ ਹੀ ਨਹੀਂ। ਰੱਬ ਦੇ ਦਿੱਤੇ ਵਿੱਚੋਂ ਕੁਝ ਦੇ ਕੇ ਮੈਂ ਦਾਨੀ ਨਹੀਂ ਬਣ ਸਕਦਾ। ਇਹ ਸਮਝ ਉਹਨੂੰ ਆਈ ਜਿਹਦੀ ਰੱਬ ਨਾਲ ਸੰਬੰਧ ਬਣ ਗਏ, ਜਿਹਦੀ ਗੁਰੂ ਨਾਲ ਨੇੜਤਾ ਬਣ ਗਈ, ਜਿਹਦੇ ਅੰਦਰ ਗੁਰੂ ਨੇ ਗਿਆਨ ਦੀ ਲੋ, ਗਿਆਨ ਦਾ ਚਾਨਣ ਪ੍ਰਗਟ ਕਰ ਦਿੱਤਾ। ਅਖੀਰਲੀ ਪੌੜੀ 'ਚ ਸਤਿਗੁਰ ਆਖਿਆ ਉਹ ਜੀਵਨ ਸੁੱਚਾ ਬਣਾ ਲੈਂਦਾ। ਸੱਚ ਥਾਨ ਸੱਚ ਬੈਠਕਾ ਸੱਚ ਸੁਆਉ ਬਣਾਇਆ, ਸੱਚ ਪੂੰਜੀ ਸੱਚ ਵਖਰੋ ਨਾਨਕ ਘਰ ਆਇਆ। ਹੇ ਨਾਨਕ ਆਖ, ਜਿਸ ਮਨੁੱਖ ਉੱਤੇ ਗੁਰੂ ਨੇ ਮਿਹਰ ਕੀਤੀ, ਉਸ ਨੇ ਆਪਣੇ ਹਿਰਦੇ ਘਰ ਵਿੱਚ ਸਦਾ ਕਾਇਮ ਰਹਿਣ ਵਾਲਾ ਨਾਮ ਦਾ ਜਿਹੜਾ ਸਰਮਾਇਆ ਪਿਆ ਸੀ ਉਹਨੂੰ ਲੱਭ ਲਿਆ, ਪ੍ਰਾਪਤ ਕਰ ਲਿਆ। ਤੇ ਸਦਾ ਕਾਇਮ ਰਹਿਣ ਵਾਲਾ ਨਾਮ ਸੌਦਾ ਜਦੋਂ ਉਹਦੀ ਝੋਲੀ 'ਚ ਪਿਆ, ਉਹਨੇ ਸਦਾ ਥਿਰ ਹਰ ਨਾਮ ਨੂੰ ਆਪਣੀ ਜ਼ਿੰਦਗੀ ਦਾ ਮਨੋਰਥ ਬਣਾ ਲਿਆ ਵੀ ਨਾਮ ਮੇਰੀ ਜ਼ਿੰਦਗੀ ਹੈ, ਨਾਮ ਮੇਰੀ ਜ਼ਿੰਦਗੀ ਦਾ ਅਸਲੀ ਪਦਾਰਥ ਹੈ। ਤੇ ਉਹ ਸਦਾ ਹਰ ਚਰਨ ਹੀ ਉਹਨੇ ਆਪਣੇ ਹਿਰਦੇ ਵਿੱਚ ਟਿਕਾ ਲਏ। ਉਸ ਲਈ ਆਤਮਿਕ ਰਿਹਾਇਸ਼ ਦਾ ਥਾਂ ਬਣ ਗਏ ਪਰਮਾਤਮਾ ਦੇ ਚਰਨ, ਉਹਦੇ ਲਈ ਉਹ ਬੈਠਕ ਬਣ ਗਈ। ਭਾਵ ਕਿ ਉਹਨੇ ਰੱਬ ਨੂੰ ਹੀ ਆਪਣੀ ਜ਼ਿੰਦਗੀ ਸਮਰਪਿਤ ਕਰ ਦਿੱਤੀ, ਪਰਮੇਸ਼ਰ ਨੂੰ ਹੀ ਸਾਰਾ ਕੁਝ ਮੰਨ ਲਿਆ। ਉਹਨੇ ਫਿਰ ਹੱਥ ਜੋੜ ਕੇ ਗੁਰੂ ਦੇ ਸਾਹਮਣੇ ਆਖਿਆ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੇ ਸੱਚੀ ਮੁੱਚੀ ਸਾਡਾ ਕੁਝ ਨਹੀਂ। ਜਦੋਂ ਆਪਣੇ ਜਨਮ ਤੇ ਝਾਤੀ ਮਾਰੋਗੇ ਨਾ, ਸਮਝ ਆ ਜਾਏਗੀ ਕਿ ਮੇਰਾ ਤੇ ਆਪਣਾ ਕੁਝ ਵੀ ਨਹੀਂ। ਜਦੋਂ ਜਨਮ ਲਿਆ ਸੀ ਤਨ ਦੇ ਬਸਤਰ ਸਾਡੇ ਕੋਲ ਨਹੀਂ ਸਨ, ਜਦੋਂ ਮੌਤ ਹੋਵੇਗੀ ਤਨ ਦੇ ਬਸਤਰ ਸਾਡੇ ਕੋਲ ਨਹੀਂ ਹੋਣਗੇ। ਗੁਰਬਾਣੀ ਕਹਿੰਦੀ ਨਾਂਗੇ ਆਵਨ ਨਾਂਗੇ ਜਾਣਾ। ਇਹ ਆਪਣਾ ਕੀ ਹੈ ਸਾਡਾ? ਆਪਣਾ ਤੇ ਸਰੀਰ ਵੀ ਨਹੀਂ ਹੁੰਦਾ ਜਿਹਨੂੰ ਨਾਲ ਲਈ ਫਿਰਨੇ ਆ, ਜਿਹਨੂੰ ਆਪਣਾ ਮੰਨੀ ਬੈਠਾ। ਘਰ ਪਰਿਵਾਰ ਬਾਰ ਧਨ ਦੌਲਤ ਜ਼ਮੀਨ ਜਾਇਦਾਦ ਪ੍ਰਾਪਰਟੀ ਤੇ ਬੜੀ ਦੂਰ ਦੀ ਗੱਲ ਹੈ। ਜਿਹੜਾ ਤਨ ਲੈ ਕੇ ਘੁੰਮ ਰਿਹਾ, ਸਤਿਗੁਰਾਂ ਆਖਿਆ ਇਹ ਵੀ ਤੇਰਾ ਆਪਣਾ ਨਹੀਂ। ਜਿਹਦੇ ਤੇ ਕਰੋੜਾਂ ਦੀਆਂ ਸੁਗੰਧੀਆਂ ਲਾਉਂਦਾ ਨਾ, ਗੁਰਬਾਣੀ ਕਹਿੰਦੀ ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ।
ਇਹ ਤੇ ਲੋਕਾਂ ਨੇ ਲੱਕੜਾਂ ਨਾਲ ਸਾੜ ਦੇਣਾ। ਉਹ ਆਪਣੇ ਆਪ ਨੂੰ ਭਗਤ ਜੀ ਕਹਿੰਦੇ ਨੇ ਬੜਾ ਗੁਣਵਾਨ ਸਮਝਣਾ। ਕਹੈ ਕਬੀਰ ਸੁਣੋ ਰੇ ਗੁਣੀਆਂ ਬਿਨਸੈ ਗੁਰੂਪ ਦੇਖੈ ਸਭ ਦੁਨੀਆ। ਸਮੁੱਚੀ ਖਲਕਤ ਤੱਕੇਗੀ ਤੇਰੀ ਜ਼ਿੰਦਗੀ ਨੂੰ ਸੜਦਿਆਂ ਹੋਇਆਂ। ਇਸ ਕਰਕੇ ਰੱਬ ਨਾਲ ਜੁੜ ਕੇ ਆਪਣੀ ਜ਼ਿੰਦਗੀ ਜਿਉ, ਪਰਮੇਸ਼ਰ ਦਾ ਨਾਮ ਜਪ, ਪਰਮੇਸ਼ਰ ਦਾ ਚਿੰਤਨ ਕਰ, ਉਹਦੀ ਆਰਾਧਨਾ ਵਿੱਚ ਸਾਰੇ ਸੁੱਖ ਹਨ। ਤੇ ਸਤਿਗੁਰਾਂ ਆਖਿਆ ਇਹ ਉਹ ਕਰਦੇ ਨੇ ਜਿਨ੍ਹਾਂ ਦੀ ਝੋਲੀ 'ਚ ਗੁਰੂ ਨਾਮ ਪਾ ਦਿੰਦਾ। ਨਹੀਂ ਤੇ ਹਰ ਸਮੇਂ ਮਨੁੱਖ ਦੀ ਜ਼ਿੰਦਗੀ 'ਚ ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਮੱਚ ਰਹੇ ਨੇ। ਉਹਨਾਂ ਭਾਂਬੜਾਂ ਨੇ ਸਾਡਾ ਬੜਾ ਕੁਝ ਵਿਗਾੜਿਆ ਹੈ, ਸਾਡੇ ਪਰਿਵਾਰਾਂ ਨੂੰ ਵਿਗਾੜਿਆ, ਸੰਸਾਰ ਨੂੰ ਵਿਗਾੜਿਆ, ਸਮਾਜ ਨੂੰ ਵਿਗਾੜਿਆ, ਧਾਰਮਿਕ ਸੰਸਥਾਵਾਂ ਨੂੰ ਵਿਗਾੜਿਆ। ਆਪਣੀ ਆਸ਼ਾ ਤੇ ਤ੍ਰਿਸ਼ਨਾ ਦੀ ਅੱਗ ਨੂੰ ਪੱਠੇ ਪਾਉਣ ਵਾਸਤੇ ਦੁਨੀਆ 'ਤੇ ਬੜਾ ਵੱਡਾ ਕਤਲੇਆਮ ਹੁੰਦਾ ਹੈ, ਦੁਨੀਆ 'ਤੇ ਬੜੇ ਵੱਡੇ ਦਰੋਹ ਹੁੰਦੇ ਹਨ। ਪਰ ਸਤਿਗੁਰਾਂ ਆਖਿਆ ਜਦੋਂ ਗੁਰੂ ਨਾਮ ਦਾ ਕਣਕਾ ਦਿੰਦਾ ਹੈ, ਉਦੋਂ ਫਿਰ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦੀ, ਫਿਰ ਉਹਨਾਂ ਦੇ ਹਿਰਦਿਆਂ ਵਿੱਚ ਠੰਡ ਪੈ ਜਾਂਦੀ ਹੈ। ਗੁਰੂ ਜਿਨ੍ਹਾਂ ਦੀ ਝੋਲੀ ਵਿੱਚ ਨਾਮ ਦਾ ਕਣਕਾ ਪਾ ਦਿੰਦਾ। ਗੁਰੂ ਰਹਿਮ ਕਰੇ, ਸਾਨੂੰ ਸਾਰਿਆਂ ਨੂੰ ਸੱਚੇ ਨਾਮ ਦੀ ਦਾਤ ਪ੍ਰਾਪਤ ਹੋਵੇ। ਅਸੀਂ ਆਪਣੇ ਗੁਰੂ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਨੂੰ ਜਿਉਣ ਦਾ ਢੰਗ ਪ੍ਰਾਪਤ ਕਰ ਸਕੀਏ। ਗੁਰੂ ਦੇ ਆਸ਼ੇ ਅਨੁਸਾਰ ਜ਼ਿੰਦਗੀ ਜਿਉਂ ਕੇ ਇਹਨਾਂ ਸਵਾਸਾਂ ਨੂੰ, ਇਸ ਸਮੇਂ ਨੂੰ ਆਪਣੇ ਮਾਲਕ ਦੀ ਦਰਗਾਹ ਵਿੱਚ ਪ੍ਰਵਾਨ ਕਰਾ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।